ਅ, ਇਹ ਜੀ ਅ, ਜਿਹੜਾ ਹੈਗਾ ਕੱਲ੍ਹ ਸ਼ਾਮ ਨਾਲੋਂ ਜਿਹੜੇ ਅੱਜ ਦੇ ਹੁਣ ਦੇ ਇਸ ਟਾਈਮ ਜਿਹੜੇ ਹਾਲਾਤ ਆ, ਡੇਢ ਤੋਂ ਦੋ ਫੁੱਟ ਜਿਹੜਾ ਕਰੀਬ ਪਾਣੀ ਘਟਿਆ ਹੈਗਾ। ਜਿਹੜਾ ਉਹ ਪਿੱਛੋਂ ਵੀ ਮੌਸਮ ਵੀ ਠੀਕ ਹੈਗਾ ਤੇ ਜੋ ਪਿੱਛੋਂ ਆਮਦ ਵੀ ਥੋੜ੍ਹੀ ਪਾਣੀ ਦੀ ਘਟੀ ਹੈ ਤੇ ਥੋੜ੍ਹਾ ਜਿਹਾ ਅ, ਇਹਦੇ ਵਿੱਚ ਅ, ਰਾਹਤ ਦੀ ਜਿਹੜੀ ਹੈਗੀ ਆ ਉਹ ਅ, ਸਾਹ ਮਿਲਿਆ ਲੋਕਾਂ ਨੂੰ ਤੇ ਕੋਈ ਬਹੁ- ਬਹੁਤਾ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਖਾਸ ਕਰਕੇ ਜਿਹੜਾ ਸਾਡਾ ਅ, Bhulath ਸਬ ਡਿਵੀਜ਼ਨ ਦਾ ਇਲਾਕਾ ਹੈਗਾ ਮੰਡ ਦਾ, ਉਹਦੇ ਵਿੱਚ ਅ, ਜਿਹੜੇ ਵੀ ਲੋਕ ਹੈਗੇ ਆ ਉਹ ਬਿਲਕੁਲ ਸੇਫ ਉਹ ਬਾਹਰ ਅ, ਕੱਢ ਲਏ ਹੈਗੇ ਆ। ਕੁਛ ਡੇਰਿਆਂ ਦੇ ਵਿੱਚ ਜਿਨ੍ਹਾਂ ਨੇ ਪਸ਼ੂ ਵਗੈਰਾ ਰੱਖੇ ਹੋਏ ਆ, ਉਹ ਹੈਗੇ ਆ ਅ, ਅੰਦਰ ਬੈਠੇ ਹੋਏ, ਬਟ ਉੱਥੇ ਪਾਣੀ ਦੇ ਬਹੁਤ ਮਾਰ ਨਹੀਂ ਹੈ, ਉਹ ਥੋੜ੍ਹਾ ਜਿਹਾ ਸੇਫ ਹੈਗਾ ਜੀ ਏਰੀਆ। ਬਾਕੀ ਜਿਸ ਹਿਸਾਬ ਨਾਲ ਪਾਣੀ ਘਟਿਆ ਹੈਗਾ ਜੀ, ਜੇ ਇੱਦਾਂ ਹੀ ਰਿਹਾ ਤਾਂ ਉਹ ਬਿਲਕੁਲ ਸਾਰਾ ਉਹ ਠੀਕ ਹੋ ਜਾਏਗਾ ਜੀ। ਅਤੇ ਅਸੀਂ ਇੱਥੇ ਸਮੇਂ-ਸਮੇਂ 'ਤੇ ਜਿਹੜੀ ਹੈਗੀ ਆ ਅ, ਸਾਡੀ ਟੀਮ ਜਿਹੜੀਆਂ ਉਹ ਰਾਊਂਡ ਵੀ ਲਗਾ ਰਹੀਆਂ ਹੈਗੀਆਂ ਸਾਰੇ ਇਲਾਕੇ ਦੇ ਵਿੱਚ, ਔਰ ਪਰਮਾਨੈਂਟਲੀ ਵੀ ਇਹ ਜਿਹੜਾ ਕੈਂਪ ਇੱਥੇ ਆ ਅ, ਇੱਥੇ ਮੰਡ ਕੁੱਲੇ ਅ, ਬੰਦੇ ਲਗਾਏ ਹੋਏ ਆ ਆਪਣੇ। ਜੋ ਵੀ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਹੈਗੀ ਆ ਜਾਂ ਕੁਛ ਆ, ਉਹਦਾ ਇਮੀਡੀਏਟਲੀ ਅਸੀਂ ਨਿਪਟਾਰਾ ਕਰ ਰਹੇ ਹਾਂ ਅਤੇ ਕਿਸੇ ਨੂੰ ਕੋਈ ਵੀ ਜਿਹੜੀ ਹੈ ਇੱਥੇ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ।
ਜ਼ਿਆਦਾਤਰ ਕਿਹੜਾ ਕਿਹੜਾ ਇਲਾਕਾ ਪ੍ਰਭਾਵਿਤ ਹੋਇਆ ਇਸ ਵੇਲੇ?
ਉਹ ਹੁਣ ਮੰਡ ਏਰੀਆ ਦਾ ਸਾਰਾ ਹੀ ਪ੍ਰਭਾਵਿਤ ਹੋਇਆ ਜੀ। ਜੋ ਅਸੀਂ ਅ, ਪਿੱਛੋਂ ਉੱਥੋਂ ਸ਼ੁਰੂ ਹੋ ਜਾਈਏ ਆਪਣੇ ਬੇਗੋਵਾਲ ਦੇ ਏਰੀਏ ਤੋਂ, ਅ, ਬੱਲੋ ਚੱਕ ਤੋਂ ਲੈ ਕੇ ਅਤੇ ਸਾਡਾ ਪਰੇ ਸੰਗੋਜਲਾ ਤੱਕ ਢਿਲਵਾਂ ਦਾ ਏਰੀਆ ਸਾਰਾ, ਜਿੰਨਾ ਵੀ ਬਿਆਸ ਦਰਿਆ ਦੇ ਨਾਲ ਲੱਗਦਾ, ਉਹ ਮੰਡ ਸਾਰਾ ਹੀ ਪ੍ਰਭਾਵਿਤ ਹੋਇਆ ਜੀ।
ਬੋਲੋ ਸਰ।
ਅਤੇ ਖਾਸ ਕਰਕੇ ਸਾਡੇ ਇਹ ਹੈ ਕਿ ਇਹਦੇ ਵਿੱਚ ਰਿਹਾਇਸ਼ ਜਿਹੜੀ ਆ ਉਹ ਥੋੜ੍ਹੀ ਘੱਟ ਹੈਗੀ ਆ, ਜ਼ਿਆਦਾ ਫਸਲਾਂ ਦਾ ਨੁਕਸਾਨ ਹੋਇਆ ਔਰ ਖੇਤਾਂ ਦੇ ਵਿੱਚ ਪਾਣੀ ਹੈਗਾ ਆ, ਉਹ ਸਾਰੇ ਜਗ੍ਹਾ ਖੜ੍ਹਾ ਹੈਗਾ। ਇਹ ਹੁਣ ਕੁਦਰਤੀ ਬਾਕੀ ਅੱਗੇ ਨਾਲੋਂ ਕਾਫੀ ਬੈਟਰ ਹੈਗੇ।
ਹਾਲਾਤ ਅੱਗੇ ਨਾਲੋਂ ਬੈਟਰ।
ਹਾਂਜੀ, ਅਤੇ ਲੋਕੀ ਲੈ ਜੀ ਕਿ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ। ਜੇ ਕਿਸੇ ਨੂੰ ਕਿਸੇ ਕਿਸਮ ਦੀ ਵੀ ਜ਼ਰੂਰਤ ਪੈਂਦੀ ਹੈ ਤੇ ਉਹ ਜਦੋਂ ਮਰਜ਼ੀ ਰਾਬਤਾ ਕਰ ਸਕਦੇ ਆ ਅਤੇ ਅਸੀਂ ਹਰ ਟਾਈਮ ਉਹਨਾਂ ਦੀ ਜਿਹੜੀ ਹੈਗੀ ਆ ਪ੍ਰੋਬਲਮ ਹੱਲ ਕਰਨ ਲਈ ਅਹ, ਤਿਆਰ ਬਰ ਤਿਆਰ।
ਸਤਿ ਸ਼੍ਰੀ ਅਕਾਲ।
ਕਿਵੇਂ ਦੇਖਦੇ ਹੋ ਹੜ੍ਹ?
ਹੜ੍ਹ ਅਸੀਂ ਵੀ ਜੀ ਰੋਜ਼ ਹੀ ਆਉਂਦੇ ਹਾਂ ਇੱਥੇ ਗੇੜਾ ਲਾਉਣ, ਜਿੱਦਾਂ Bhulath ਡਾਕਟਰ ਸੈਂਟਰ ਤੋਂ ਐਂਬੂਲੈਂਸ ਵੀ ਇੱਥੇ ਲਾਈ ਹੋਈ ਹੈ ਤੇ ਪਰ ਅੱਜ ਤਾਂ ਕਾਫੀ ਪਾਣੀ ਨੀਵਾਂ ਚੱਲ ਗਿਆ ਤੇ ਵੈਸੇ ਫਸਲਾਂ ਵੈਸੇ ਜਿਹੜੀਆਂ ਡੁੱਬੀਆਂ ਇਹ ਹੁਣ ਲੱਗਦਾ ਕਿ ਵੈਸੇ ਖਰਾਬ ਹੋ ਜਾਣਗੀਆਂ, ਪਰ ਜਿਹੜੇ ਬਾਹਰ ਸਨ ਥੋੜ੍ਹੇ ਫੁੱਟ ਫੁੱਟ ਫਸਲ ਤੇ ਉਹ ਠੀਕ ਰਹੇਗੀ।
ਕਿੰਨੀ ਕੁ ਫਸਲ, ਜ਼ਿਆਦਾਤਰ ਕਿਹੜੀ ਕਿਹੜੀ ਫਸਲ ਇਸ ਇਲਾਕੇ 'ਚ ਹੁੰਦੀ?
ਫਸਲ ਦੇ ਇੱਥੇ ਉਰੇ ਜ਼ਿਆਦਾ ਝੋਨਾ ਹੀ ਹੈ ਜੀ, ਕਿਉਂਕਿ ਮੰਡ ਏਰੀਆ ਤਕਰੀਬਨ ਦੇਖੀਦਾ ਝੋਨਾ ਹੀ ਸਾਰਾ ਲੱਗਾ ਹੋਇਆ ਹੈ ਤੇ ਹੋਰ ਤੇ ਕੋਈ ਏਡੀ ਫਸਲ ਜਾਂ ਚਾਰਾ ਵਗੈਰਾ ਪਸ਼ੂਆਂ ਦਾ। ਤੇ
ਜਿਹੜੀ ਫਸਲ ਖਰਾਬ ਹੋਈ ਹੈ ਜਾਂ ਲੋਕਾਂ ਦਾ ਨੁਕਸਾਨ ਹੋਇਆ, ਉਸ ਨੂੰ ਲੈ ਕੇ ਤੁਸੀਂ ਸਰਕਾਰ ਨੂੰ ਕੀ ਅਪੀਲ ਕਰਦੇ?
ਸਰਕਾਰ ਨੂੰ ਇਹੀ ਅਪੀਲ ਹੈ ਕਿ ਜਿਨ੍ਹਾਂ ਵੀਰਾਂ ਦੀਆਂ ਫਸਲਾਂ, ਤੁਹਾਨੂੰ ਪਤਾ ਛੇ ਮਹੀਨੇ ਦੀ ਫਸਲ ਹੈ, ਮਿਹਨਤ ਕਰਦਾ ਕਿਸਾਨ ਜੀ।
ਤੇ ਉਹਨਾਂ ਨੂੰ ਚਾਹੀਦਾ ਕਿ ਸਰਕਾਰਾਂ ਨੂੰ ਕਿ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਜੋ ਵੀ ਉਹਨਾਂ ਦਾ। ਤੁਹਾਨੂੰ ਪਤਾ ਸਾਰੇ ਕਿਸਾਨ ਵੀਰ ਫਸਲਾਂ ਦੇ ਸਿਰ 'ਤੇ ਹੀ ਨੇ ਇੱਧਰ ਮੰਡ 'ਚ ਜਿਹੜੇ ਵੀ ਹੈਗੇ ਨਾ ਰਹਿੰਦੇ, ਤੇ ਵਿਚਾਰੇ ਸਾਰੇ ਇੱਥੇ ਬੈਠੇ ਨੇ, ਪੰਦਰਾਂ ਦਿਨ ਹੋ ਗਏ ਹਿਸਾਬ ਨਾਲ ਤਕਰੀਬਨ ਰੋਡ 'ਤੇ ਆ ਕੇ, ਧੁੱਸੀ 'ਤੇ ਆ ਕੇ ਬੈਠੇ ਹੋਏ ਨੇ, ਤੇ ਉਹਨਾਂ ਵਾਸਤੇ ਕਾਫੀ ਔਖਾ ਹੈ ਵੈਸੇ ਤਾਂ।
ਤੁਸੀਂ ਦੇ ਨਾਲ ਕਿਹੜਾ ਕਿਹੜਾ
ਧੁੱਸੀ ਦੇ ਨਾਲ ਤੋਂ ਇੱਥੋਂ ਲਾ ਲਓ ਮੰਡ ਖੁੱਲਾ ਪਿੰਡ ਪੈ ਜਾਂਦਾ, ਨੰਗਲ ਪੈ ਜਾਂਦਾ, ਇੱਧਰ ਰਾਪੁਰ ਰਾਈਆਂ ਹੋ ਗਿਆ, ਕੂਕੇ ਹੋ ਗਿਆ, ਬਰੋਵਾਲ ਹੋ ਗਿਆ, ਕਾਫੀ ਪਿੰਡ ਨੇ ਉਹ ਢਿਲਵਾਂ ਤੱਕ ਅੱਗੇ ਤੱਕ ਸਾਰੇ ਜਿਹੜੇ ਬਿਆਸ ਦਰਿਆ ਦੇ ਨਾਲ ਨਾਲ।
ਓਕੇ। ਜੀ ਬਾਪੂ ਜੀ, ਕੀ ਹਾਲਾਤ ਆ ਪਾਣੀ ਨੂੰ ਲੈ ਕੇ ਔਰ ਕਿੰਨਾ ਕੁ ਪਾਣੀ ਉਤਰਿਆ ਜਾਂ ਕਿੰਨਾ ਕੁ ਪਾਣੀ ਇਸ ਟਾਈਮ ਖੜਿਆ?
ਪਾਣੀ ਤਾਂ ਬਹੁਤ ਜ਼ਿਆਦਾ ਜੀ। ਬਾਕੀ ਜੋ ਫਸਲਾਂ ਮਰੀਆਂ ਨੇ ਜਾਂ ਜਿਹੜੇ ਲੋਕ ਪਾਣੀ ਚੋਂ ਨਿਕਲ ਕੇ ਇੱਥੇ ਬੈਠੇ ਨੇ, ਜਿਹੜੀ ਵੱਡੀ ਪ੍ਰੋਬਲਮ ਹੈ ਪਸ਼ੂਆਂ ਨੂੰ। ਬਾਕੀ ਤੂੜੀ ਤਾੜੀ ਸਾਨੂੰ ਖਾਣਾ ਵਾਧੂ ਮਿਲ ਰਿਹਾ, ਪਿੰਡਾਂ ਵਾਲੇ ਬਹੁਤ ਸੇਵਾ ਕਰ ਰਹੇ।
ਭਾਈ ਉੱਠਣਾ ਲਾਈਟ
ਸਿਰਫ ਸਰਕਾਰ ਵੱਲੋਂ ਕੋਈ ਫੀਡ ਵਗੈਰਾ ਕੋਈ ਪਸ਼ੂਆਂ ਲਈ ਨਹੀਂ ਆ ਰਿਹਾ।
ਜੀ।
ਸਭ ਤੋਂ ਜ਼ਿਆਦਾ ਪਸ਼ੂ ਔਖੇ ਆ, ਕਿਉਂਕਿ ਉਹਨਾਂ ਨੂੰ ਅਸੀਂ ਬੰਨਿਆ ਸੰਗਲ ਮਾਰ ਕੇ ਜੇ ਕਿਸੇ ਦੀ ਪੈਲੀ 'ਚ ਪੈਂਦਾ ਤੇ ਉਹ ਅਗਲੇ ਬੰਦਾ ਚੰਗਾ ਬੋਲਦੇ ਆ। ਤੇ ਸਰਕਾਰ ਵੱਲੋਂ ਸਾਨੂੰ ਪਸ਼ੂਆਂ ਲਈ ਫੀਡ ਚਾਹੀਦਾ। ਬਾਕੀ ਦਾ ਜੋ ਲਿਖਿਆ ਪਰਮਾਤਮਾ ਨੇ, ਉਹ ਸਾਰਿਆਂ ਨਾਲ ਹੀ ਹੋ ਰਿਹਾ, ਉਹ ਸਾਡੇ ਦੇ ਕੋਲ ਕਿਸੇ ਦੇ ਵੱਸ ਦੀ ਗੱਲ ਨਹੀਂ।
ਅ, ਇਹ ਜੀ ਅ, ਜਿਹੜਾ ਹੈਗਾ ਕੱਲ ਸ਼ਾਮ ਨਾਲੋਂ ਜਿਹੜੇ ਅੱਜ ਦੇ ਹੁਣ ਦੇ ਇਸ ਟਾਈਮ ਜਿਹੜੇ ਹਾਲਾਤ ਆ, ਡੇਢ ਤੋਂ ਦੋ ਫੁੱਟ ਜਿਹੜਾ ਕਰੀਬ ਪਾਣੀ ਘਟਿਆ ਹੈਗਾ ਜਿਹੜਾ ਉਹ। ਪਿੱਛੋਂ ਵੀ ਮੌਸਮ ਵੀ ਠੀਕ ਹੈਗਾ ਤੇ ਜੋ ਪਿੱਛੋਂ ਆਮਦ ਵੀ ਥੋੜ੍ਹੀ ਪਾਣੀ ਦੀ ਘਟੀ ਹੈ ਤੇ ਥੋੜ੍ਹਾ ਜਿਹਾ ਅ, ਇਹਦੇ ਵਿੱਚ ਅ, ਰਾਹਤ ਦੀ ਜਿਹੜੀ ਹੈਗੀ ਆ ਉਹ ਅ, ਸਾਹ ਮਿਲਿਆ ਲੋਕਾਂ ਨੂੰ। ਤੇ ਕੋਈ ਬਹੁਤ ਬਹੁਤਾ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਖਾਸ ਕਰਕੇ ਜਿਹੜਾ ਸਾਡਾ ਅ, Bhulath ਸਬ ਡਿਵੀਜ਼ਨ ਦਾ ਇਲਾਕਾ ਹੈਗਾ ਮੰਡ ਦਾ, ਉਹਦੇ ਵਿੱਚ ਅ, ਜਿਹੜੇ ਵੀ ਲੋਕ ਹੈਗੇ ਆ ਉਹ ਬਿਲਕੁਲ ਸੇਫ ਉਹ ਬਾਹਰ ਅ, ਕੱਢ ਲਏ ਹੈਗੇ ਆ। ਕੁਛ ਡੇਰਿਆਂ ਦੇ ਵਿੱਚ ਜਿਨ੍ਹਾਂ ਨੇ ਪਸ਼ੂ ਵਗੈਰਾ ਰੱਖੇ ਹੋਏ ਆ ਉਹ ਹੈਗੇ ਆ ਅ, ਅੰਦਰ ਬੈਠੇ ਹੋਏ, ਬਟ ਉੱਥੇ ਪਾਣੀ ਦਾ ਬਹੁਤ ਮਾਰ ਨਹੀਂ ਹੈ, ਉਹ ਥੋੜ੍ਹਾ ਜਿਹਾ ਸੇਫ ਹੈਗਾ ਜੀ ਏਰੀਆ। ਬਾਕੀ ਜਿਸ ਹਿਸਾਬ ਨਾਲ ਪਾਣੀ ਘਟਿਆ ਹੈਗਾ ਜੀ, ਜੇ ਇੱਦਾਂ ਹੀ ਰਿਹਾ ਤਾਂ ਉਹ ਬਿਲਕੁਲ ਸਾਰਾ ਉਹ ਠੀਕ ਹੋ ਜਾਏਗਾ ਜੀ। ਅਤੇ ਅਸੀਂ ਇੱਥੇ ਸਮੇਂ ਸਮੇਂ 'ਤੇ ਜਿਹੜੀ ਹੈਗੀ ਆ ਅ, ਸਾਡੀ ਟੀਮ ਜਿਹੜੀਆਂ ਉਹ ਰਾਊਂਡ ਵੀ ਲਗਾ ਰਹੀਆਂ ਹੈਗੀਆਂ ਸਾਰੇ ਇਲਾਕੇ ਦੇ ਵਿੱਚ, ਔਰ ਪਰਮਾਨੈਂਟਲੀ ਵੀ ਇਹ ਜਿਹੜਾ ਕੈਂਪ ਇੱਥੇ ਆ ਅ, ਇੱਥੇ ਮੰਡ ਕੁੱਲੇ ਬੰਦੇ ਲਗਾਏ ਹੋਏ ਆ ਆਪਣੇ। ਜੋ ਵੀ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਹੈਗੀ ਹੈ ਜਾਂ ਕੁਛ ਆ, ਉਹਦਾ ਇਮੀਡੀਏਟਲੀ ਅਸੀਂ ਨਿਪਟਾਰਾ ਕਰ ਰਹੇ ਹਾਂ ਅਤੇ ਕਿਸੇ ਨੂੰ ਕੋਈ ਵੀ ਜਿਹੜੀ ਹੈ ਇੱਥੇ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ।
ਜ਼ਿਆਦਾਤਰ ਕਿਹੜਾ ਕਿਹੜਾ ਇਲਾਕਾ ਪ੍ਰਭਾਵਿਤ ਹੋਇਆ ਇਸ ਵੇਲੇ?
ਉਹ ਹੁਣ ਮੰਡ ਏਰੀਆ ਦਾ ਸਾਰਾ ਹੀ ਪ੍ਰਭਾਵਿਤ ਹੋਇਆ ਜੀ। ਜੋ ਅਸੀਂ ਅ, ਪਿੱਛੋਂ ਉੱਥੋਂ ਸ਼ੁਰੂ ਹੋ ਜਾਈਏ ਆਪਣੇ ਬੇਗੋਵਾਲ ਦੇ ਏਰੀਏ ਤੋਂ, ਅ, ਬੱਲੋ ਚੱਕ ਤੋਂ ਲੈ ਕੇ ਅਤੇ ਸਾਡਾ ਪਰੇ ਸੰਗੋਜਲਾ ਤੱਕ ਢਿਲਵਾਂ ਦਾ ਏਰੀਆ ਸਾਰਾ, ਜਿੰਨਾ ਵੀ ਬਿਆਸ ਦਰਿਆ ਦੇ ਨਾਲ ਲੱਗਦਾ, ਉਹ ਮੰਡ ਸਾਰਾ ਹੀ ਪ੍ਰਭਾਵਿਤ ਹੋਇਆ ਜੀ।
ਬੱਲੋ ਸਰ
ਅਤੇ ਖਾਸ ਕਰਕੇ ਸਾਡੇ ਇਹ ਹੈ ਕਿ ਇਹਦੇ ਵਿੱਚ ਰਿਹਾਇਸ਼ ਜਿਹੜੀ ਆ ਉਹ ਥੋੜ੍ਹੀ ਘੱਟ ਹੈਗੀ ਆ, ਜ਼ਿਆਦਾ ਫਸਲਾਂ ਦਾ ਨੁਕਸਾਨ ਹੋਇਆ ਔਰ ਖੇਤਾਂ ਦੇ ਵਿੱਚ ਪਾਣੀ ਹੈਗਾ ਆ, ਉਹ ਸਾਰੇ ਜਗ੍ਹਾ ਖੜ੍ਹਾ ਹੈਗਾ। ਇਹ ਹੁਣ ਕੁਦਰਤੀ ਹੈ।
ਹਾਲਾਤ ਅੱਗੇ ਨਾਲੋਂ
ਬਾਕੀ ਅੱਗੇ ਨਾਲੋਂ ਕਾਫੀ ਬੈਟਰ ਹੈਗੇ। ਹਾਂਜੀ, ਤੇ ਲੋਕੀ ਲੈ ਜੀ ਕਿ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ। ਜੇ ਕਿਸੇ ਨੂੰ ਕਿਸੇ ਕਿਸਮ ਦੀ ਵੀ ਜ਼ਰੂਰਤ ਪੈਂਦੀ ਹੈ ਤੇ ਉਹ ਜਦੋਂ ਮਰਜ਼ੀ ਰਾਬਤਾ ਕਰ ਸਕਦੇ ਆ, ਤੇ ਅਸੀਂ ਹਰ ਟਾਈਮ ਉਹਨਾਂ ਦੀ ਜਿਹੜੀ ਹੈਗੀ ਆ ਪ੍ਰੋਬਲਮ ਹੱਲ ਕਰਨ ਲਈ ਅਹ, ਤਿਆਰ ਬਰ ਤਿਆਰ।
ਸਤਿ ਸ਼੍ਰੀ ਅਕਾਲ।
ਕਿਵੇਂ ਦੇਖਦੇ ਹੋ ਹੜ੍ਹ?
ਹੜ੍ਹ ਅਸੀਂ ਵੀ ਜੀ ਰੋਜ਼ ਹੀ ਆਉਂਦੇ ਹਾਂ ਇੱਥੇ ਗੇੜਾ ਲਾਉਣ, ਜਿੱਦਾਂ Bhullath ਡਾਕਟਰ ਸੈਂਟਰ ਤੋਂ ਐਂਬੂਲੈਂਸ ਵੀ ਇੱਥੇ ਲਾਈ ਹੋਈ ਹੈ, ਤੇ ਪਰ ਅੱਜ ਤਾਂ ਕਾਫੀ ਪਾਣੀ ਨੀਵਾਂ ਚੱਲ ਗਿਆ ਤੇ ਵੈਸੇ ਫਸਲਾਂ ਵੈਸੇ ਜਿਹੜੀਆਂ ਡੁੱਬੀਆਂ ਹੋਈਆਂ ਸੀ, ਉਹਨੂੰ ਲੱਗਦਾ ਕਿ ਵੈਸੇ ਖਰਾਬ ਹੋ ਜਾਣਗੀਆਂ, ਪਰ ਜਿਹੜੇ ਬਾਹਰ ਸਨ ਥੋੜ੍ਹੇ ਫੁੱਟ ਫੁੱਟ ਫਸਲ ਤੇ ਉਹ ਠੀਕ ਰਹੇਗੀ।
ਕਿੰਨੀ ਕੁ ਫਸਲ ਜ਼ਿਆਦਾਤਰ ਕਿਹੜੀ ਕਿਹੜੀ ਫਸਲ ਇਸ ਇਲਾਕੇ 'ਚ ਹੁੰਦੀ?
ਫਸਲ ਤੇ ਇੱਥੇ ਉਰੇ ਜ਼ਿਆਦਾ ਝੋਨਾ ਹੀ ਹੈ ਜੀ, ਕਿਉਂਕਿ ਮੰਡ ਏਰੀਆ ਤਕਰੀਬਨ ਦੇਖੀਦਾ ਝੋਨਾ ਹੀ ਸਾਰਾ ਲੱਗਾ ਹੋਇਆ ਹੈ, ਤੇ ਹੋਰ ਤੇ ਕੋਈ ਏਡੀ ਫਸਲ ਜਾਂ ਚਾਰਾ ਵਗੈਰਾ ਪਸ਼ੂਆਂ ਦਾ। ਤੇ
ਜਿਹੜੀ ਫਸਲ ਖਰਾਬ ਹੋਈ ਹੈ ਜਾਂ ਲੋਕਾਂ ਦਾ ਨੁਕਸਾਨ ਹੋਇਆ, ਉਸ ਨੂੰ ਲੈ ਕੇ ਤੁਸੀਂ ਸਰਕਾਰ ਨੂੰ ਕੀ ਅਪੀਲ ਕਰਦੇ?
ਸਰਕਾਰ ਨੂੰ ਇਹੀ ਅਪੀਲ ਹੈ ਕਿ ਜਿਨ੍ਹਾਂ ਵੀਰਾਂ ਦੀਆਂ ਫਸਲਾਂ, ਤੁਹਾਨੂੰ ਪਤਾ ਛੇ ਮਹੀਨੇ ਦੀ ਫਸਲ ਹੈ, ਮਿਹਨਤ ਕਰਦਾ ਕਿਸਾਨ ਜੀ, ਤੇ ਉਹਨਾਂ ਨੂੰ ਚਾਹੀਦਾ ਕਿ ਸਰਕਾਰਾਂ ਨੂੰ ਕਿ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਜੋ ਵੀ ਉਹਨਾਂ ਦਾ। ਤੁਹਾਨੂੰ ਪਤਾ ਸਾਰੇ ਕਿਸਾਨ ਵੀਰ ਫਸਲਾਂ ਦੇ ਸਿਰ 'ਤੇ ਹੀ ਨੇ ਇੱਧਰ ਮੰਡ 'ਚ ਜਿਹੜੇ ਵੀ ਹੈਗੇ ਨਾ ਰਹਿੰਦੇ, ਤੇ ਵਿਚਾਰੇ ਸਾਰੇ ਇੱਥੇ ਬੈਠੇ ਨੇ, ਪੰਦਰਾਂ ਦਿਨ ਹੋ ਗਏ ਹਿਸਾਬ ਨਾਲ ਤਕਰੀਬਨ ਰੋਡ 'ਤੇ ਆ ਕੇ ਧੁੱਸੀ 'ਤੇ ਆ ਕੇ ਬੈਠੇ ਹੋਏ ਨੇ, ਤੇ ਉਹਨਾਂ ਵਾਸਤੇ ਕਾਫੀ ਔਖਾ ਹੈ ਵੈਸੇ।
ਤੁਸੀਂ ਦੇ ਨਾਲ ਕਿਹੜਾ ਕਿਹੜਾ
ਧੁੱਸੀ ਦੇ ਨਾਲ ਤੋਂ ਇੱਥੋਂ ਲਾ ਲਓ ਮੰਡਕੁਲਾ ਪਿੰਡ ਪੈ ਜਾਂਦਾ, ਨੰਗਲ ਪੈ ਜਾਂਦਾ, ਇੱਧਰ ਰਾਪੁਰ ਰਾਈਆਂ ਹੋ ਗਿਆ, ਕੂਕੇ ਹੋ ਗਿਆ, ਬਰੋਵਾਲ ਹੋ ਗਿਆ, ਕਾਫੀ ਪਿੰਡ ਨੇ ਉਹ ਢਿਲਵਾਂ ਤੱਕ ਅੱਗੇ ਤੱਕ ਸਾਰੇ ਜਿਹੜੇ ਬਿਆਸ ਦਰਿਆ ਦੇ ਨਾਲ ਨਾਲ।
ਜੀ ਬਾਪੂ ਜੀ, ਕੀ ਹਾਲਾਤ ਆ ਪਾਣੀ ਨੂੰ ਲੈ ਕੇ ਔਰ ਕਿੰਨਾ ਕੁ ਪਾਣੀ ਉਤਰਿਆ ਜਾਂ ਕਿੰਨਾ ਕੁ ਪਾਣੀ ਇਸ ਟਾਈਮ ਚੜ੍ਹਿਆ?
ਪਾਣੀ ਤਾਂ ਬਹੁਤ ਜ਼ਿਆਦਾ ਜੀ। ਬਾਕੀ ਜੋ ਫਸਲਾਂ ਮਰੀਆਂ ਨੇ ਜਾਂ ਜਿਹੜੇ ਲੋਕ ਪਾਣੀ ਚੋਂ ਨਿਕਲ ਕੇ ਇੱਥੇ ਬੈਠੇ ਨੇ, ਜਿਹੜੀ ਵੱਡੀ ਪ੍ਰੋਬਲਮ ਹੈ ਪਸ਼ੂਆਂ ਨੂੰ। ਬਾਕੀ ਤੂੜੀ ਤਾੜੀ ਸਾਨੂੰ ਖਾਣਾ ਵਾਧੂ ਮਿਲ ਰਿਹਾ, ਪਿੰਡਾਂ ਵਾਲੇ ਬਹੁਤ ਸੇਵਾ ਕਰ ਰਹੇ। ਸਿਰਫ ਸਰਕਾਰ ਵੱਲੋਂ ਕੋਈ ਫੀਡ ਵਗੈਰਾ ਕੋਈ ਪਸ਼ੂਆਂ ਲਈ ਨਹੀਂ ਆ ਰਿਹਾ। ਸਭ ਤੋਂ ਜ਼ਿਆਦਾ ਪਸ਼ੂ ਔਖੇ ਆ, ਕਿਉਂਕਿ ਉਹਨਾਂ ਨੂੰ ਅਸੀਂ ਬੰਨਿਆ ਸੰਗਲ ਮਾਰ ਕੇ ਜੇ ਕਿਸੇ ਦੀ ਪੈਲੀ 'ਚ ਪੈਂਦਾ ਤੇ ਉਹ ਅਗਲੇ ਬੰਦਾ ਚੰਗਾ ਬੋਲਦੇ ਆ। ਤੇ ਸਰਕਾਰ ਵੱਲੋਂ ਸਾਨੂੰ ਪਸ਼ੂਆਂ ਲਈ ਫੀਡ ਚਾਹੀਦਾ। ਬਾਕੀ ਦਾ ਜੋ ਲਿਖਿਆ ਪਰਮਾਤਮਾ ਨੇ, ਉਹ ਸਾਰਿਆਂ ਨਾਲ ਹੀ ਹੋ ਰਿਹਾ, ਉਹ ਸਾਡੇ ਦੇ ਕੋਲ ਕਿਸੇ ਦੇ ਵੱਸ ਦੀ ਗੱਲ ਨਹੀਂ।